ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਮੂੰਗੀ ਮਸਰੀ ਦੀ ਦਾਲ। ਮੂੰਗੀ ਮਸਰੀ ਦੀ ਦਾਲ ਕਿਵੇਂ ਬਣਾਉਣੀ ਚਾਹੀਦੀ ਆ, ਅੱਜ ਆਪਾਂ ਤੁਹਾਡੇ ਨਾਲ ਇਹ ਤਰੀਕਾ ਜਿਹੜਾ ਆ ਸ਼ੇਅਰ ਕਰਾਂਗੇ। ਇੱਥੇ ਆਪਾਂ ਨੇ ਇੱਕ ਕੌਲੀ ਮੂੰਗੀ ਮਸਰੀ ਦੀ ਦਾਲ ਦੀ ਲੈ ਲਈ ਹੈ, ਆਪਾਂ ਨੇ ਮਿਕਸ ਕੀਤੀ ਹੋਈ ਆ। ਜੇ ਤੁਸੀਂ ਮਤਲਬ ਤੁਹਾਡੇ ਕੋਲ ਅਲੱਗ-ਅਲੱਗ ਦਾਲ ਤਾਂ ਤੁਸੀਂ ਅੱਧੀ ਕੌਲੀ ਮੂੰਗੀ ਦੀ, ਅੱਧੀ ਕੌਲੀ ਮਸਰੀ ਦੀ ਲੈ ਸਕਦੇ ਹੋ। ਆਪਾਂ ਨੇ ਮਿਕਸ ਕਰਕੇ ਰੱਖੀ ਹੋਈ ਹੈ ਜੀ ਪਹਿਲਾਂ ਹੀ, ਤੇ ਆਪਾਂ ਇੱਕ ਕੌਲੀ ਇੱਥੇ ਲੈ ਲਈ ਆ। ਦਾਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਤਿੰਨ ਚਾਰ ਪਾਣੀਆਂ ਦੇ ਵਿੱਚ ਧੋਣਾ ਹੈ, ਕਿਉਂਕਿ ਇਹਦੇ ਉੱਤੇ ਪਾਲਿਸ਼ ਵਗੈਰਾ ਕੀਤੀ ਹੁੰਦੀ ਹੈ। ਸੋ ਇਸ ਕਰਕੇ ਦਾਲ ਨੂੰ ਚੰਗੀ ਤਰ੍ਹਾਂ ਕਈ ਪਾਣੀਆਂ ਦੇ ਵਿੱਚ ਧੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਇੱਧਰ ਆਪਾਂ ਨੇ ਪਤੀਲੀ ਲਈ ਆ, ਆਪਾਂ ਪਤੀਲੀ ਵਿੱਚ ਦਾਲ ਬਣਾਵਾਂਗੇ। ਆਪਾਂ ਨੇ ਇੱਕ ਕੌਲੀ ਦਾਲ ਦੀ ਲਈ ਸੀ ਤੇ ਆਪਾਂ ਪੰਜ ਕੌਲੀਆਂ ਪਾਵਾਂਗੇ ਜੀ ਪਾਣੀ ਦੀਆਂ। ਬਿਲਕੁਲ ਸਹੀ ਨਾਪ ਦੇ ਨਾਲ ਆਪਾਂ ਤੁਹਾਨੂੰ ਦਾਲ ਬਣਾਉਣੀ ਦੱਸਾਂਗੇ। ਲੋ ਜੀ, ਆਪਾਂ ਨੇ ਪੰਜ ਕੌਲੀਆਂ ਪਾਣੀ ਦੀਆਂ ਲੈ ਲਈਆਂ ਨੇ। ਇਹਨੂੰ ਰੱਖ ਦਾਂਗੇ ਆਪਾਂ ਪਤੀਲੀ ਨੂੰ ਗੈਸ ਦੇ ਉੱਤੇ। ਇੱਧਰ ਮੈਂ ਪਾਣੀ ਗਰਮ ਹੋਣ ਦੇ ਲਈ ਰੱਖ ਦਿੱਤਾ ਏ, ਇੰਨੇ ਮੈਂ ਦਾਲ ਧੋ ਲੈਣੀ ਆ। ਇੱਥੇ ਦੇਖੋ ਜੀ, ਦਾਲ ਮੈਂ ਕਈ ਪਾਣੀਆਂ ਦੇ ਵਿੱਚ ਧੋ ਲਈ ਆ। ਦਾਲ ਪਾ ਦੇਵਾਂਗੇ ਹੁਣ ਆਪਾਂ ਪਤੀਲੀ ਦੇ ਵਿੱਚ। ਇੱਥੇ ਦੇਖੋ ਜੀ, ਆਪਾਂ ਨੇ ਦਾਲ ਪਤੀਲੀ 'ਚ ਪਾ ਲਈ ਆ ਤੇ ਆਪਾਂ ਸੇਕ ਜਿਹੜਾ ਹੈ ਮੀਡੀਅਮ ਕਰ ਦੇਵਾਂਗੇ। ਮੀਡੀਅਮ ਜਿਹੇ ਸੇਕ ਦੇ ਉੱਤੇ ਆਪਾਂ ਇਹਨੂੰ ਰਝਾਵਾਂਗੇ। ਜਦੋਂ ਇਹਨੂੰ ਉਬਾਲੀ ਆਉਣ ਲੱਗੂਗੀ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਆਪਾਂ ਕੀ ਕਰਨਾ। ਹਜੇ ਇਹਦੇ ਵਿੱਚ ਆਪਾਂ ਨਮਕ ਔਰ ਹਲਦੀ ਜਿਹੜੀ ਹੈ ਨਹੀਂ ਪਾਵਾਂਗੇ। ਆਪਾਂ ਨੇ ਦਾਲ ਰਿੱਝਣ ਦੇ ਲਈ ਰੱਖ ਦਿੱਤੀ ਹੈ ਜੀ, ਤੇ ਇੱਧਰ ਆਪਾਂ ਕਰ ਲਵਾਂਗੇ ਤੜਕੇ ਦੀ ਤਿਆਰੀ। ਇੱਥੇ ਆਪਾਂ ਦੋ ਲਏ ਨੇ ਪਿਆਜ਼, ਥੋੜਾ ਜਿਹਾ ਅਦਰਕ ਪਾਵਾਂਗੇ। ਮੂੰਗੀ ਮਸਰੀ ਦੀ ਦਾਲ ਚਾਹੇ ਕੋਈ ਵੀ ਹੋਵੇ, ਅਦਰਕ ਤੋਂ ਬਿਨਾਂ ਜਿਹੜੀ ਸਵਾਦ ਨਹੀਂ ਲੱਗਦੀ। ਮੂੰਗੀ ਮਸਰੀ ਦੇ ਵਿੱਚ ਤਾਂ ਖਾਸ ਕਰਕੇ ਅਦਰਕ ਜਿਹੜਾ ਹੈ ਸਾਨੂੰ ਵਧੀਆ ਲੱਗਦਾ ਏ। ਤੇ ਚਾਰ ਕੁ ਲਈਆਂ ਆਪਾਂ ਹਰੀਆਂ ਮਿਰਚਾਂ, ਇੱਕ ਟਮਾਟਰ ਤੇ ਇੱਕ ਪੋਥੀ ਲਈ ਜੀ ਆਪਾਂ ਲਸਣ ਦੀ। ਇਹ ਆਪਾਂ ਸਾਰੀਆਂ ਚੀਜ਼ਾਂ ਛਿੱਲ ਕੇ ਧੋ ਸਵਾਰ ਕੇ ਚੰਗੀ ਤਰ੍ਹਾਂ ਬਰੀਕ ਬਰੀਕ ਕੱਟ ਲਵਾਂਗੇ। ਇੱਧਰ ਦੇਖੋ, ਦਾਲ ਆਪਣੀ ਰੇਜੇ ਪੈ ਗਈ ਆ। ਇਹਦੇ ਉੱਤੇ ਦੇਖੋ ਝੱਗ ਬਣ ਗਈ ਆ। ਝੱਗ ਆਪਾਂ ਨੇ ਹੁਣ ਉਤਾਰਨੀ ਆ। ਇਸ ਤਰੀਕੇ ਦੇ ਨਾਲ ਆਪਾਂ ਨੇ ਸਾਰੀ ਝੱਗ ਉਤਾਰ ਲੈਣੀ ਆ। ਦੇਖੋ ਜੀ, ਇਹ ਜਿਹੜੀ ਝੱਗ ਆ ਨਾ, ਇਹ ਆਪਣੀ ਸਿਹਤ ਨੂੰ ਖਰਾਬ ਕਰਦੀ ਆ। ਇਹ ਝੱਗ ਬਹੁਤ ਹੀ ਜ਼ਿਆਦਾ ਇਹ ਜ਼ਰੂਰੀ ਉਤਾਰਨੀ। ਤੇ ਜੇ ਤੁਸੀਂ ਝੱਗ ਨਹੀਂ ਉਤਾਰਨੀ ਤਾਂ ਤੁਸੀਂ ਪੰਦਰਾਂ ਵੀਹ ਮਿੰਟ ਦਾਲ ਨੂੰ ਭਿੱਜੀ ਰਹਿਣ ਦਿਆ ਕਰੋ, ਉਸ ਤੋਂ ਬਾਅਦ ਦਾਲ ਫਿਰ ਤੁਸੀਂ ਬਣਾਇਆ ਕਰੋ। ਪਰ ਜੇ ਤੁਸੀਂ ਭਿਉਂ ਕੇ ਨਹੀਂ ਬਣਾਉਣੀ ਦਾਲ ਤਾਂ ਤੁਸੀਂ ਇਹ ਜਿਹੜੀ ਝੱਗ ਹੈ ਨਮਕ ਤੇ ਹਲਦੀ ਪਾਉਣ ਤੋਂ ਪਹਿਲਾਂ ਜ਼ਰੂਰ ਉਤਾਰ ਲਿਆ ਕਰੋ ਜੀ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਉਤਾਰਨੀ। ਲੋ ਜੀ, ਇੱਥੇ ਆਪਾਂ ਨੇ ਝੱਗ ਜਿਹੜੀ ਹੈ ਸਾਰੀ ਉਤਾਰ ਲਈ ਆ। ਝੱਗ ਉਤਾਰਨ ਤੋਂ ਬਾਅਦ ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਜੀ ਸਵਾਦ ਅਨੁਸਾਰ ਨਮਕ, ਛੋਟੀ ਚਮਚ ਪਾ ਦਾਂਗੇ ਜੀ ਹਲਦੀ ਪਾਊਡਰ। ਆਪਾਂ ਹਲਦੀ ਪਾਉਣ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਜੀ ਇੱਕ ਚਮਚ ਦੇਸੀ ਘਿਓ ਦਾ। ਇਹ ਪਾਉਣ ਦੇ ਨਾਲ ਦਾਲ ਵਿੱਚੋਂ ਫਲੇਵਰ ਬਹੁਤ ਵਧੀਆ ਆਉਂਦਾ ਹੈ ਜੀ। ਰਿੱਝਦੀ ਦਾਲ ਦੇ ਵਿੱਚ ਤੁਸੀਂ ਜ਼ਰੂਰ ਪਾ ਕੇ ਦੇਖਿਓ। ਤੇ ਆਪਾਂ ਇਹਨੂੰ ਹੁਣ ਇੰਨਾ ਕੁ ਦੇਵਾਂਗੇ ਜੀ ਢੱਕ, ਪੂਰੀ ਨਹੀਂ ਢੱਕਣਾ, ਸੇਕ ਆਪਾਂ ਘੱਟ ਹੀ ਕਰਾਂਗੇ। ਇੱਥੇ ਦਾਲ ਨੂੰ ਘੱਟ ਸੇਕ ਦੇ ਉੱਤੇ ਰਿੱਝਦੇ ਹੋਏ ਸੱਤ ਕੁ ਮਿੰਟ ਹੋ ਗਏ ਆ। ਆਪਾਂ ਦਾਲ ਚੈੱਕ ਕਰ ਲੈਨੇ ਆ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਦਾਲ ਆਪਣੀ ਬਣ ਕੇ ਹੋ ਚੁੱਕੀ ਹੈ ਤਿਆਰ। ਤੇ ਹੁਣ ਆਪਾਂ ਇਹਨੂੰ ਉਤਾਰ ਦੇਵਾਂਗੇ।
ਇੱਥੇ ਆਪਾਂ ਨੇ ਪੈਨ ਰੱਖ ਲਿਆ ਹੈ ਜੀ ਤੜਕਾ ਲਗਾਉਣ ਦੇ ਲਈ ਗੈਸ ਦੇ ਉੱਤੇ। ਇਹਦੇ ਵਿੱਚ ਪਾ ਦੇਵਾਂਗੇ ਆਪਾਂ ਇੱਕ ਕੜਛੀ ਸਰੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ ਜੀ। ਇੱਧਰ ਮੈਂ ਲਸਣ, ਅਦਰਕ ਅਤੇ ਪਿਆਜ਼ ਧੋ ਕੇ ਬਰੀਕ ਬਰੀਕ ਕੱਟ ਲਏ ਸੀਗੇ ਤੇ ਮੈਂ ਟਮਾਟਰ ਤੇ ਹਰੀਆਂ ਮਿਰਚਾਂ ਦਾ ਇਦਾਂ ਦਰਦਰਾ ਜਿਹਾ ਪੇਸਟ ਤਿਆਰ ਕਰ ਲਿਆ ਏ। ਇੱਥੇ ਤੇਲ ਹੋ ਗਿਆ ਜੀ ਚੰਗੀ ਤਰ੍ਹਾਂ ਦੇ ਨਾਲ ਗਰਮ। ਇਹਦੇ ਵਿੱਚ ਆਪਾਂ ਪਾ ਦਿੱਤਾ ਹੈ ਥੋੜਾ ਜਿਹਾ ਜੀਰਾ ਤੇ ਨਾਲ ਹੀ ਆਪਾਂ ਲਸਣ ਪਾ ਦੇਵਾਂਗੇ ਜੀ। ਲਸਣ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਇੱਥੇ ਲਸਣ ਹਲਕਾ ਜਿਹਾ ਬਰਾਊਨ ਹੋ ਗਿਆ ਏ। ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਅਦਰਕ ਤੇ ਹੁਣ ਆਪਾਂ ਨਾਲ ਹੀ ਪਾ ਦੇਵਾਂਗੇ ਜੀ ਪਿਆਜ਼। ਇਹ ਜਿਹੜਾ ਦਾਲ ਬਣਾਉਣ ਦਾ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਇਹ ਤਰੀਕਾ ਮੇਰੇ ਦਾਦੀ ਜੀ ਦਾ ਏ। ਮੇਰੇ ਦਾਦੀ ਜੀ ਵੀ ਇਸ ਤਰੀਕੇ ਦੇ ਨਾਲ ਦਾਲ ਬਣਾਉਂਦੇ ਸੀ ਤੇ ਮੇਰੇ ਮੰਮੀ ਵੀ ਹੁਣ ਇਸ ਤਰੀਕੇ ਦੇ ਨਾਲ ਹੀ ਬਣਾਉਂਦੇ ਆ ਤੇ ਮੈਂ ਵੀ ਇਦਾਂ ਹੀ ਬਣਾਉਂਦੀ ਆ ਜੀ। ਪਿਆਜ਼ਾਂ ਨੂੰ ਹੁਣ ਆਪਾਂ ਇੱਥੇ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ। ਇੱਥੇ ਦੇਖੋ ਜੀ, ਮੈਂ ਬਿਲਕੁਲ ਮੱਠੇ ਮੱਠੇ ਜਿਹੇ ਸੇਕ ਦੇ ਉੱਤੇ ਪਿਆਜ਼ ਭੁੰਨੇ ਆ। ਪਿਆਜ਼ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਭੁੱਜ ਕੇ ਤਿਆਰ ਹੋਏ ਆ। ਜੇ ਆਪਾਂ ਫੁੱਲ ਸੇਕ ਦੇ ਉੱਤੇ ਇਹਨਾਂ ਨੂੰ ਭੁੰਨਦੇ ਤਾਂ ਇਹਨਾਂ ਨੇ ਕਾਲੇ ਹੋ ਜਾਣਾ ਸੀ ਤੇ ਦਾਲ ਦਾ ਜਿਹੜਾ ਟੇਸਟ ਆ ਉਹ ਵਿਗੜ ਜਾਣਾ ਸੀ। ਤੇ ਪਿਆਜ਼ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਭੁੰਨਣੇ ਆ, ਪਰ ਭੁੰਨਣੇ ਆਪਾਂ ਨੇ ਬਿਲਕੁਲ ਘੱਟ ਸੇਕ ਦੇ ਉੱਤੇ। ਥੋੜਾ ਟਾਈਮ ਜ਼ਰੂਰ ਲੱਗੂਗਾ, ਪਰ ਚੀਜ਼ ਜਿਹੜੀ ਵਧੀਆ ਬਣਦੀ ਇਸ ਤਰ੍ਹਾਂ। ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਜੀ ਧਨੀਆ ਪਾਊਡਰ, ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਲਾਲ ਮਿਰਚ, ਆਪਾਂ ਨੇ ਘਰੇ ਕੁੱਟ ਕੇ ਤਿਆਰ ਕੀਤੀ ਹੋਈ ਹੈ, ਤਿੱਖੀ ਮਿਰਚ ਹੈ ਜੀ ਇਹ। ਤੇ ਹਰੀਆਂ ਮਿਰਚਾਂ ਜਿਹੜੀਆਂ ਆਪਾਂ ਪਾਵਾਂਗੇ ਉਹ ਬਹੁਤੀਆਂ ਕੌੜੀਆਂ ਨਹੀਂ ਹੈਗੀਆਂ, ਸੋ ਆਪਾਂ ਥੋੜੀ ਜਿਹੀ ਜਿਹੜੀ ਲਾਲ ਮਿਰਚ ਐਡ ਕੀਤੀ ਆ। ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਦਾ ਪੇਸਟ ਤੇ ਆਪਾਂ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਦੇ ਨਾਲ ਭੁੰਨ ਲਵਾਂਗੇ। ਟਮਾਟਰਾਂ ਦਾ ਜਿਹੜਾ ਪਾਣੀ ਆ ਇਹ ਆਪਾਂ ਸੁਕਾ ਲਵਾਂਗੇ, ਕਿਉਂਕਿ ਟਮਾਟਰਾਂ ਦਾ ਕੱਚਾ ਪਾਣੀ ਜਿਹਾ ਦਾਲ ਦੇ ਵਿੱਚ ਨਹੀਂ ਹੋਣਾ ਚਾਹੀਦਾ। ਤੇ ਇੱਥੇ ਸੇਕ ਜਿਹੜਾ ਹੈ ਆਪਾਂ ਥੋੜਾ ਜਿਹਾ ਵੱਧ ਕਰ ਲਵਾਂਗੇ ਜੀ। ਥੋੜਾ ਜਿਹਾ ਪਾਣੀ ਨਾ ਮੈਂ ਇਦਾਂ ਮਿਕਸੀ ਦਾ ਜੱਗ ਜਿਹੜਾ ਧੋ ਕੇ ਇਹਦੇ ਵਿੱਚ ਪਾ ਦੇਵਾਂਗੀ। ਟਮਾਟਰਾਂ ਦੇ ਨਾਲ ਹੀ ਆਪਾਂ ਇਹਨੂੰ ਵੀ ਪਕਾ ਲਾਂਗੇ ਤੇ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਜੀ ਹੁਣ ਆਪਾਂ ਮਸਾਲੇ ਨੂੰ। ਇੱਥੇ ਦੇਖੋ ਜੀ, ਆਪਣਾ ਤੜਕਾ ਜਿਹੜਾ ਆ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਆ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹਨੂੰ ਆਪਾਂ ਪਾ ਦੇਵਾਂਗੇ ਦਾਲ ਦੇ ਵਿੱਚ। ਇਹ ਸਾਰਾ ਤੜਕਾ ਜਿਹੜਾ ਆਪਾਂ ਦਾਲ 'ਚ ਪਲਟਾ ਦੇਵਾਂਗੇ ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ ਜੀ। ਇਹ ਲੋ, ਤੁਸੀਂ ਦੇਖ ਸਕਦੇ ਹੋ ਦਾਲ ਜਿਹੜੀ ਆਪਣੀ ਬਣ ਗਈ ਆ। ਦੇਖੋ, ਜੇ ਤੁਸੀਂ ਦਾਲ ਇਹਦੇ ਨਾਲੋਂ ਥੋੜੀ ਹੋਰ ਪਤਲੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਕੌਲੀ ਵੱਧ ਪਾਣੀ ਦੀ ਪਾ ਲਿਓ। ਮੇਰੇ ਘਰੇ ਇਸ ਤਰੀਕੇ ਦੀ ਹੀ ਦਾਲ ਖਾਂਦੇ ਆ, ਤਾਂ ਤਾਂ ਕਰਕੇ ਮੈਂ ਇਹਦੇ ਵਿੱਚ ਪੰਜ ਕੌਲੀਆਂ ਹੀ ਪਾਣੀ ਦੀਆਂ ਪਾਈਆਂ ਸੀ। ਜੇ ਥੋੜੀ ਪਤਲੀ ਕਰਨੀ ਹੈ ਤਾਂ ਤੁਸੀਂ ਛੇ ਕੌਲੀਆਂ ਵੀ ਪਾਣੀ ਦੀਆਂ ਲੈ ਸਕਦੇ ਹੋ। ਨਹੀਂ ਤੁਸੀਂ ਇੱਕ ਕੌਲੀ ਤੜਕੇ ਵਿੱਚ ਪਾਣੀ ਜਿਹੜਾ ਆ ਉਬਾਲ, ਮਤਲਬ ਤੜਕੇ ਤੋਂ ਬਾਅਦ ਪਾਣੀ ਉਬਾਲ ਕੇ ਇਹਦੇ ਵਿੱਚ ਪਾ ਸਕਦੇ ਹੋ, ਠੀਕ ਹੈ ਜੀ।
ਸੇਕ ਕਰ ਲਿਆ ਜੀ ਫੁੱਲ ਤੇ ਪਤੀਲੀ ਰੱਖ ਲਈ ਹੈ ਮੈਂ ਗੈਸ ਦੇ ਉੱਤੇ। ਸਿਰਫ ਮੈਂ ਅੱਧਾ ਕੁ ਮਿੰਟ ਇਹਨੂੰ ਇਹਨੂੰ ਇਦਾਂ ਹੀ ਵੱਧ ਸੇਕ ਦੇ ਉੱਤੇ ਸੇਕ ਲਵਾ ਲਵਾਂਗੀ। ਜਿਹੜਾ ਮਸਾਲਾ ਹੈ ਉਹ ਆਪਾਂ ਚੰਗੀ ਤਰ੍ਹਾਂ ਦੇ ਨਾਲ ਇਹਦੇ ਵਿੱਚ ਮਤਲਬ ਕਿ ਰਚ ਮਿਚ ਜਾਊਗਾ। ਬਸ ਆਪਾਂ ਥੋੜਾ ਜਿਹਾ ਦੇਰ ਹੀ ਸੇਕ ਲਵਾਉਣਾ ਹੈ, ਕਿਉਂਕਿ ਦਾਲ ਵੀ ਬਣੀ ਹੋਈ ਹੈ, ਮਸਾਲਾ ਵੀ ਚੰਗੀ ਤਰ੍ਹਾਂ ਦੇ ਨਾਲ ਪੱਕਿਆ ਹੋਇਆ ਆ। ਲੋ ਜੀ, ਅੱਧਾ ਕੁ ਮਿੰਟ ਹੋ ਗਿਆ, ਆਪਾਂ ਗੈਸ ਕਰ ਦਿੱਤਾ ਆ ਬੰਦ ਤੇ ਦਾਲ ਤੁਸੀਂ ਚੈੱਕ ਕਰ ਸਕਦੇ ਹੋ, ਦਾਲ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਣਾ। ਇਹ ਮੇਰੀ ਦਾਦੀ ਅਤੇ ਮੇਰੀ ਮੰਮੀ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਜ਼ਰੂਰ ਦੱਸਣਾ ਜੀ। ਤੁਸੀਂ ਜੇ ਇਸ ਤਰੀਕੇ ਦੇ ਨਾਲ ਦਾਲ ਬਣਾ ਲਈ ਤਾਂ ਤੁਸੀਂ ਢਾਬੇ ਦੀ ਦਾਲ ਜਿਹੜੀ ਹੈ ਖਾਣਾ ਭੁੱਲ ਜਾਓਗੇ। ਬਿਮਾਰੀ ਦਾ ਬਿਮਾਰੀ ਦਾ ਖਾਣਾ ਮੂੰਗੀ ਮਸਰੀ ਨੂੰ ਦੱਸਣ ਵਾਲੇ ਇਸ ਤਰੀਕੇ ਦੇ ਨਾਲ ਦਾਲ ਜ਼ਰੂਰ ਬਣਾ ਕੇ ਦੇਖਣ ਜੀ। ਲੋ ਜੀ, ਦਾਲ ਆਪਣੀ ਬਣ ਗਈ ਹੈ ਤੇ ਇਹਦੇ ਉੱਤੇ ਪਾਵਾਂਗੇ ਹੁਣ ਆਪਾਂ ਹਰਾ ਧਨੀਆ। ਤੁਹਾਨੂੰ ਪਤਾ ਹੀ ਹੈ, ਹਰੇ ਧਨੀਏ ਤੋਂ ਬਿਨਾ ਮੂੰਗੀ ਮਸਰੀ ਦੀ ਦਾਲ ਦਾ ਜਿਹੜਾ ਸਵਾਦ ਹੈ ਉਹ ਬਿਲਕੁਲ ਅਧੂਰਾ ਹੈ ਜੀ। ਤੇ ਲੋ ਜੀ, ਆਪਾਂ ਹਰਾ ਧਨੀਆ ਪਾ ਦਿੱਤਾ, ਦਾਲ ਆਪਣੀ ਬਣ ਕੇ ਤਿਆਰ ਆ। ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।